ਕੀ ਹੋਈ ਹੈ? ਕੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਸੀ?
ਸਰ, ਫੋਨ ਆਇਆ, ਕਹਿੰਦੇ ਐਕਸੀਡੈਂਟ ਹੋਇਆ, ਅਸੀਂ ਯਕਦਮ ਪਹੁੰਚੇ ਇਮੀਡੀਏਟਲੀ।
ਹਾਂ।
ਹਾਂਜੀ।
ਕਿਹੜੀ ਜਗ੍ਹਾ ਹੋਇਆ ਐਕਸੀਡੈਂਟ?
ਇਹ ਭਾਈ ਆਪਣਾ ਰਾਪੁਰ ਕਹਿੰਦੇ ਭਾਈ, ਰਾਪੁਰ।
ਕਿਹੜੀ ਕਿਹੜੀ ਚੀਜ਼ ਨਾਲ ਹੋਇਆ? ਟਰੱਕ ਤੇ ਨਾਲ ਕਿਹਦਾ ਹੋਇਆ?
ਟਰੱਕ ਦਾ, ਗੱਡੀ ਦਾ ਹੋਇਆ।
ਟਰੱਕ ਤੇ ਗੱਡੀ ਦਾ ਹੋਇਆ?
ਹਾਂਜੀ, ਉਹ ਗੱਡੀ ਭਾਈ ਉੱਧਰ ਖੜੀ ਆ, ਉਹ ਪਲ ਪਿੱਛੇ ਉਹ ਨਹੀਂ, ਬਚ ਗਏ ਭਾਈ, ਬਚਾਇਆ।
ਗੱਡੀ ਕਿਹੜੀ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਤੁਹਾਡਾ ਨਾਮ ਕੀ ਹੈ?
ਨਾਮ ਸੁਨੀਲ ਕੁਮਾਰ। ਇੱਧਰ ਨਾ ਭਾਈ।
ਕਿਹੜੇ ਵਿਭਾਗ ਤੋਂ ਤੁਸੀਂ?
ਹਾਂਜੀ।
ਕੀ ਨਾਮ ਕੀ ਤੁਹਾਡਾ ਸਰ?
ASI Randhir Singh ji.
ਕੀ ਗੱਲਬਾਤ ਕੀ ਹੋਈ ਸੀ? ਕੀ ਤੁਹਾਨੂੰ ਕੋਲ ਆਈ ਸੀ?
ਸਾਨੂੰ ਥਾਣੇ ਮਕਸੂਦਾਂ ਤੋਂ ਇਨਫੋਰਮੇਸ਼ਨ ਮਿਲੀ ਕਿ ਰਾਪੁਰ ਲਾਗੇ ਇੱਕ ਐਕਸੀਡੈਂਟ ਹੋ ਗਿਆ।
ਹਾਂ। ਹਾਂ ਹਾਂ।
ਮੌਕੇ ਤੇ ਆ ਕੇ ਦੇਖਿਆ, ਇੱਕ ਵੈਨਿਊ ਕਾਰ ਜੋ ਕਿ ਕੰਟੇਨਰ ਰੋਡ ਉੱਪਰ ਇੱਕਦਮ ਚੜ ਗਿਆ।
ਹਾਂਜੀ। ਹਾਂ ਹਾਂ।
ਧੁੰਦ ਕਾਰਨ ਉਹ ਗੱਡੀ ਉਹਦੇ ਇੱਕਦਮ ਹਿੱਟ ਹੋ ਗਈ ਵਿੱਚ ਉਹਦੇ।
ਹਾਂ ਹਾਂ।
ਜਿਸ ਦੌਰਾਨ ਮਤਲਬ ਇੱਕ ਛੋਟੀ ਬੱਚੀ 3 ਸਾਲ ਦੀ ਔਰ ਉਸਦੀ ਮਦਰ ਉਹ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਪਬਲਿਕ ਦੀ ਮਦਦ ਨਾਲ ਕੈਪੀਟਲ ਹਸਪੀਟਲ ਦਾਖਲ ਕਰਾਇਆ ਉਹਨਾਂ ਨੂੰ।
ਹਾਂ। ਹਾਂ ਹਾਂ। ਹਾਂ ਹਾਂ। ਸਰ, ਜ਼ਿਆਦਾ ਜ਼ਖਮੀ ਨੇ ਬੱਚੇ ਤੇ ਮਦਰ?
ਨਹੀਂ, ਠੀਕ ਆ, ਤਾਂ ਮੈਂ ਪੁੱਛਿਆ, ਠੀਕ ਨੇ ਹੁਣ।
ਹਾਂ ਹਾਂ।
ਤੇ ਉਹਨਾਂ ਦੇ ਉੱਥੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿੱਧਰੋਂ ਆ ਰਹੇ ਸੀ ਗੱਡੀ ਵਾਲੇ? ਕਿੱਧਰ ਜਾਣਾ ਸੀ ਇਹਨਾਂ ਨੇ?
ਜਿਹੜੇ ਕਾਰ ਵਾਲੇ ਭੋਗਪੁਰ ਤੋਂ ਜਲੰਧਰ ਜਾ ਰਹੇ ਸੀ।
ਭੋਗਪੁਰ ਤੋਂ ਜਲੰਧਰ, ਤੇ ਟਰੱਕ ਕਿੱਧਰੋਂ ਆ ਰਿਹਾ ਸੀਗਾ?
ਹਾਂਜੀ। ਟਰੱਕ ਧੋਗੜੀ ਤੋਂ ਜੋ ਨਾ ਲੋਡ ਕਰਕੇ ਚੋਲ ਤੇ ਇੱਕਦਮ ਇਹਨੇ ਰੋਡ ਉੱਪਰ ਕਰ ਦਿੱਤਾ ਸੀ।
ਹਾਂ ਹਾਂ। ਕਿਹੜੀ ਟਰਾਂਸਪੋਰਟ ਦਾ ਟਰੱਕ ਹੈ ਜੀ?
ਇਹ ਡੀਡੀ ਟਰਾਂਸਪੋਰਟ, ਡੀਡੀ ਟਰਾਂਸਪੋਰਟ।
ਕਿੰਨੇ ਕੁ ਵਜੇ ਹੋਈ ਸੀ ਇਹ ਘਟਨਾ ਸਾਰੀ?
ਇਹ ਤਕਰੀਬਨ ਕੋਈ 7:40 ਕਿਤੇ।
ਤੜਕੇ ਹੋਈ ਹੈ, ਹਨਾ?
ਹਾਂਜੀ, 7:40 ਦੇ।
ਤੇ ਲੋਕਾਂ ਨੂੰ ਕੀ ਹਦਾਇਤ ਜਾਰੀ ਕਰਨਾ ਚਾਹੁੰਦੇ ਹੋ, ਕਿਉਂਕਿ ਧੁੰਦ ਬਹੁਤ ਹੁੰਦੀ ਹੈ ਤੇ ਇਹੋ ਜਿਹੇ ਹਾਦਸੇ ਅਕਸਰ ਹੁੰਦੇ ਰਹਿੰਦੇ ਆ?
ਅਸੀਂ ਤਾਂ ਇਹ ਕਹਿੰਦੇ ਵੀ ਬਿਲਕੁਲ ਨਾਰਮਲ ਸਪੀਡ ਤੇ ਚਲਾਈ ਜਾਵੇ ਗੱਡੀ ਤੇ ਧਿਆਨ ਨਾਲ ਆਪਣੇ ਲਾਈਟਾਂ ਲੂਟਾਂ ਦਾ ਇੰਤਜ਼ਾਮ ਕਰਕੇ ਪੂਰਾ ਚਲਾਇਆ ਜਾਵੇ।
ਹਾਂ, ਤੇ ਟਰੱਕ ਵਾਲਾ ਬਚਾਇਆ, ਮੌਕੇ ਤੇ ਫੜਿਆ ਗਿਆ ਕਿ ਭੱਜ ਗਿਆ ਇੱਥੋਂ?
ਨਹੀਂ, ਟਰੱਕ ਵਾਲਾ ਮੌਕੇ ਤੇ ਭੱਜ ਗਿਆ ਜੀ।
ਭੱਜ ਗਿਆ ਹੋਇਆ।
ਹਾਂਜੀ।
ਕਿਹਦੇ ਨਾਮ ਤੇ ਟਰੱਕ, ਪਤਾ ਲੱਗਾ ਕੁਛ?
ਇਹ ਡੀਡੀ ਟਰਾਂਸਪੋਰਟ ਦੱਸਦੇ ਆ ਤੇ ਉਹਨਾਂ ਦੇ ਮਾਲਕਾਂ ਨਾਲ ਟਾਈ ਅਪ ਕੀਤਾ, ਆ ਰਹੇ ਨੇ ਉਹ।
ਹਾਂ। ਅੱਛਾ, ਆ ਰਹੇ ਨੇ ਉਹ।
ਹਾਂਜੀ।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ, ਗੱਡੀ ਦਾ ਨੁਕਸਾਨ ਕਾਫੀ ਹੋ ਗਿਆ।
ਗੱਡੀ ਦੇਖਿਆ ਨਵੀਂ ਗੱਡੀ ਪੂਰੀ ਭੱਜ।
ਗੱਡੀ ਡੈਮੇਜ ਕਾਫੀ ਹੋ ਗਈ ਆ। ਤੇ ਜਾਨੀ ਦੋ ਜ਼ਖਮੀ ਹੋਏ ਨੇ, ਇੱਕ ਉਹਨਾਂ ਦੀ ਬੱਚੀ ਆ 3 ਸਾਲ ਦੀ ਤੇ
ਕੋਈ ਬੰਦਿਆਂ ਦਾ ਜਾਨੀ ਨਾ ਨੁਕਸਾਨ ਹੋਇਆ?
ਹਾਂ ਹਾਂ।
ਇੱਕ ਉਹਦੀ ਮਦਰ ਆ, ਮਤਲਬ ਏਜ 28 ਸਾਲ।
ਕਿਹੜੀ ਜਗ੍ਹਾ ਹੋਇਆ ਇਹ ਹਾਦਸਾ?
ਇਹ ਰਾਪੁਰ ਜੀ, ਰਾਪੁਰ ਮੋੜ ਤੇ।
ਠੀਕ ਹੈ ਸਰ, ਕੀ ਨਾਮ ਤੁਹਾਡਾ ਜੀ?
ASI Randhir Singh. ਹਾਂਜੀ।
ਕੀ ਨਾਮ ਕੀ ਤੁਹਾਡਾ ਸਰ?
ASI Randhir Singh ji.
ਕੀ ਗੱਲਬਾਤ ਕੀ ਹੋਈ ਸੀ? ਕੀ ਤੁਹਾਨੂੰ ਕੋਲ ਆਈ ਸੀ?
ਸਾਨੂੰ ਥਾਣੇ ਮਕਸੂਦਾਂ ਤੋਂ ਇਨਫੋਰਮੇਸ਼ਨ ਮਿਲੀ ਕਿ ਰਾਪੁਰ ਲਾਗੇ ਇੱਕ ਐਕਸੀਡੈਂਟ ਹੋ ਗਿਆ।
ਹਾਂ। ਹਾਂ ਹਾਂ।
ਮੌਕੇ ਤੇ ਆ ਕੇ ਦੇਖਿਆ, ਇੱਕ ਵੈਨਿਊ ਕਾਰ ਜੋ ਕਿ ਕੰਟੇਨਰ ਰੋਡ ਉੱਪਰ ਇੱਕਦਮ ਚੜ ਗਿਆ।
ਹਾਂਜੀ। ਹਾਂ ਹਾਂ।
ਧੁੰਦ ਕਾਰਨ ਉਹ ਗੱਡੀ ਉਹਦੇ ਇੱਕਦਮ ਹਿੱਟ ਹੋ ਗਈ ਵਿੱਚ ਉਹਦੇ।
ਹਾਂ ਹਾਂ।
ਜਿਸ ਦੌਰਾਨ ਮਤਲਬ ਇੱਕ ਛੋਟੀ ਬੱਚੀ 3 ਸਾਲ ਦੀ ਔਰ ਉਸਦੀ ਮਦਰ ਉਹ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਪਬਲਿਕ ਦੀ ਮਦਦ ਨਾਲ ਕੈਪੀਟਲ ਹਸਪੀਟਲ ਦਾਖਲ ਕਰਾਇਆ ਉਹਨਾਂ ਨੂੰ।
ਹਾਂ। ਹਾਂ ਹਾਂ। ਹਾਂ ਹਾਂ। ਸਰ, ਜ਼ਿਆਦਾ ਜ਼ਖਮੀ ਨੇ ਬੱਚੇ ਤੇ ਮਦਰ?
ਨਹੀਂ, ਠੀਕ ਆ, ਤਾਂ ਮੈਂ ਪੁੱਛਿਆ, ਠੀਕ ਨੇ ਹੁਣ।
ਹਾਂ ਹਾਂ।
ਤੇ ਉਹਨਾਂ ਦੇ ਉੱਥੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿੱਧਰੋਂ ਆ ਰਹੇ ਸੀ ਗੱਡੀ ਵਾਲੇ? ਕਿੱਧਰ ਜਾਣਾ ਸੀ ਇਹਨਾਂ ਨੇ?
ਜਿਹੜੇ ਕਾਰ ਵਾਲੇ ਭੋਗਪੁਰ ਤੋਂ ਜਲੰਧਰ ਜਾ ਰਹੇ ਸੀ।
ਭੋਗਪੁਰ ਤੋਂ ਜਲੰਧਰ, ਤੇ ਟਰੱਕ ਕਿੱਧਰੋਂ ਆ ਰਿਹਾ ਸੀਗਾ?
ਹਾਂਜੀ। ਟਰੱਕ ਧੋਗੜੀ ਤੋਂ ਜੋ ਨਾ ਲੋਡ ਕਰਕੇ ਚੋਲ ਤੇ ਇੱਕਦਮ ਇਹਨੇ ਰੋਡ ਉੱਪਰ ਕਰ ਦਿੱਤਾ ਸੀ।
ਹਾਂ ਹਾਂ। ਕਿਹੜੀ ਟਰਾਂਸਪੋਰਟ ਦਾ ਟਰੱਕ ਹੈ ਜੀ?
ਇਹ ਡੀਡੀ ਟਰਾਂਸਪੋਰਟ, ਡੀਡੀ ਟਰਾਂਸਪੋਰਟ।
ਕਿੰਨੇ ਕੁ ਵਜੇ ਹੋਈ ਸੀ ਇਹ ਘਟਨਾ ਸਾਰੀ?
ਇਹ ਤਕਰੀਬਨ ਕੋਈ 7:40 ਕਿਤੇ।
ਤੜਕੇ ਹੋਈ ਹੈ, ਹਨਾ? ਤੇ ਲੋਕਾਂ ਨੂੰ ਕੀ ਹਦਾਇਤ ਜਾਰੀ ਕਰਨਾ ਚਾਹੁੰਦੇ ਹੋ, ਕਿਉਂਕਿ ਧੁੰਦ ਬਹੁਤ ਹੁੰਦੀ ਹੈ ਤੇ ਇਹੋ ਜਿਹੇ ਹਾਦਸੇ ਅਕਸਰ ਹੁੰਦੇ ਰਹਿੰਦੇ ਆ?
ਹਾਂਜੀ, 7:40 ਦੇ। ਅਸੀਂ ਤਾਂ ਇਹ ਕਹਿੰਦੇ ਵੀ ਬਿਲਕੁਲ ਨਾਰਮਲ ਸਪੀਡ ਤੇ ਚਲਾਈ ਜਾਵੇ ਗੱਡੀ ਤੇ ਧਿਆਨ ਨਾਲ ਆਪਣੇ ਲਾਈਟਾਂ ਲੂਟਾਂ ਦਾ ਇੰਤਜ਼ਾਮ ਕਰਕੇ ਪੂਰਾ ਚਲਾਇਆ ਜਾਵੇ।
ਹਾਂ, ਤੇ ਟਰੱਕ ਵਾਲਾ ਬਚਾਇਆ, ਮੌਕੇ ਤੇ ਫੜਿਆ ਗਿਆ ਕਿ ਭੱਜ ਗਿਆ ਇੱਥੋਂ?
ਨਹੀਂ, ਟਰੱਕ ਵਾਲਾ ਮੌਕੇ ਤੇ ਭੱਜ ਗਿਆ ਜੀ।
ਭੱਜ ਗਿਆ ਹੋਇਆ।
ਹਾਂਜੀ।
ਕਿਹਦੇ ਨਾਮ ਤੇ ਟਰੱਕ, ਪਤਾ ਲੱਗਾ ਕੁਛ?
ਇਹ ਡੀਡੀ ਟਰਾਂਸਪੋਰਟ ਦੱਸਦੇ ਆ ਤੇ ਉਹਨਾਂ ਦੇ ਮਾਲਕਾਂ ਨਾਲ ਟਾਈ ਅਪ ਕੀਤਾ, ਆ ਰਹੇ ਨੇ ਉਹ।
ਹਾਂ। ਅੱਛਾ, ਆ ਰਹੇ ਨੇ ਉਹ।
ਹਾਂਜੀ।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ, ਗੱਡੀ ਦਾ ਨੁਕਸਾਨ ਕਾਫੀ ਹੋ ਗਿਆ।
ਗੱਡੀ ਦੇਖਿਆ ਨਵੀਂ ਗੱਡੀ ਪੂਰੀ ਭੱਜ।
ਗੱਡੀ ਡੈਮੇਜ ਕਾਫੀ ਹੋ ਗਈ ਆ। ਤੇ ਜਾਨੀ ਦੋ ਜ਼ਖਮੀ ਹੋਏ ਨੇ, ਇੱਕ ਉਹਨਾਂ ਦੀ ਬੱਚੀ ਆ 3 ਸਾਲ ਦੀ,
ਕੋਈ ਬੰਦਿਆਂ ਦਾ ਜਾਨੀ ਨਾ ਨੁਕਸਾਨ ਹੋਇਆ?
ਹਾਂ ਹਾਂ
ਇੱਕ ਉਹਦੀ ਮਦਰ ਆ, ਮਤਲਬ ਏਜ 28 ਸਾਲ।
ਕਿਹੜੀ ਜਗ੍ਹਾ ਹੋਇਆ ਇਹ ਹਾਦਸਾ?
ਇਹ ਰਾਪੁਰ ਜੀ, ਰਾਪੁਰ ਮੋੜ ਤੇ।
ਠੀਕ ਹੈ ਸਰ, ਕੀ ਨਾਮ ਤੁਹਾਡਾ ਜੀ?
ਇਹ ਐਸੇ ਰਣਧੀਰ ਸਿੰਘ।
ਠੀਕ ਹੈ ਸਰ।